ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਇਬ ਸਿੰਘ, ਪਿੰਡ ਭਾਈਰੂਪਾ ਜੀ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਆਪਣਾ ਫੂਲ ਹੀ ਪੈ ਜਾਂਦਾ ਜੀ, ਇੱਧਰ ਭਗਤਾ ਭਾਈ ਕਾ, ਇੱਧਰ ਸਲਾਦਪੁਰ ਆ ਜਾਂਦਾ ਜੀ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 98725 38627।
ਠੀਕ ਆ ਬਾਈ।
ਹਾਂਜੀ।
ਬਾਈ ਜਿਹੜੀ ਵੈੜ ਦੇ ਦੇ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਠੀਕ ਆ।
6 ਦੰਦੀ ਹੈ ਹਜੇ ਬੱਚੀ।
ਓਕੇ।
ਹਾਂਜੀ ਹਾਂਜੀ। ਮਤਲਬ ਇਹ ਮਤਲਬ ਤੜਕੇ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਬੱਚਾ ਕੀ ਦੇਤਾ?
ਬੱਚਾ ਦੇਤਾ ਜੀ ਇਹਨੇ।
ਬੱਚਾ ਦੇਤਾ। ਜੇਰ ਜੂਰ ਪੈ ਗਈ ਬਾਈ?
ਹਾਂਜੀ।
ਜੇਰ ਪੈ ਗਈ ਮੈਂ ਕਿਹਾ?
ਜੇਰ ਪੈ ਗਈ ਜੀ।
ਠੀਕ ਆ।
ਜੇਰ ਦਿਖਾਈਏ?
ਹਾਂ ਦਿਖਾ ਦਿਓ ਜੇ ਪਈ ਆ ਬਾਈ। ਆ ਪਈ ਆ ਬਾਈ ਜੇਰ, ਬਾਈ ਬੱਠਲ 'ਚ ਰੱਖੀ ਬੈਠਾ। ਓਕੇ ਆ। ਤੇ ਲੇਵਾ ਬੜਾ ਚੰਗਾ ਨਾ ਬਾਈ ਕਰਮ ਵਾਲੀ ਦਾ। ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਨੇ ਫਿਰ?
ਹਾਂਜੀ ਹਾਂਜੀ ਬਾਈ। ਪਿਛਲੀ ਵਾਰ ਦੁੱਧ ਨੇ ਆਪਣੇ ਕੋਲ 17 ਲੀਟਰ ਦਿੱਤਾ ਜੀ।
ਠੀਕ ਹੈ ਜੀ। ਅਡਰ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਸਫਾਈ ਬੜੀ ਆ ਨਾ ਲੇਵੇ ਦੀ।
ਹਾਂਜੀ ਹਾਂਜੀ।
ਤੇ ਮੂਹਰੋਂ ਲੇਵਾ ਚੈੱਕ ਕਰ, ਇੱਕ ਨੰਬਰ ਆ, ਚਾਰੇ ਥਣ ਇੱਕੋ ਗੈਪ ਤੇ।
ਮੂਹਰੇ ਬਹੁਤ ਹੈ ਜੀ। ਚਾਰੇ ਪਾਸਿਆਂ ਤੋਂ ਕਰਕੇ ਦੁੱਧ ਵੱਧ ਦੇਊ ਜੀ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋਰ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ ਤੇ ਸਾਰੀਆਂ ਗੱਲਾਂ ਓਕੇ ਆ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਤੇ ਜੇਰ ਵੀ ਬਾਈ ਇਹਦੀ ਰੱਖੀ ਬੈਠਾਗਾ। ਬਰੀਕੀ ਚ ਬਾਹਲੀ ਆ ਨਾ ਬੈੜ ਬਾਈ।
ਬਹੁਤ ਜ਼ਿਆਦਾ ਜੀ, ਜਿੰਨੀ ਵੀ ਕਹਿ ਦਈਏ।
ਦੁੱਧ ਵਾਲਾ ਪੀਸ ਆ ਬਾਈ, ਪੂਰੀ ਬਰੀਕੀ ਚ ਆ, ਉੱਤੋਂ ਪੱਧਰ ਆ ਬਾਈ। ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ। ਕੀ ਮੁੱਲ ਆ ਬਾਈ? ਜਾਇਜ਼ ਆ।
ਇਹਦਾ 67,000 ਰੁਪਏ ਲੈਣੇ।
67,000 ਮਾਨਤਾਨ ਹੋ ਜੂ ਬਾਈ?
ਉਹ ਮਾੜਾ ਮੋਟਾ ਹੀ ਆਪਣੀ ਛੋੜ ਹੀ ਦਾ ਮਤਲਬ ਹੋਊ।
ਓਕੇ ਬਾਈ, 67,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ।
ਬੱਚੀ ਦਿਖਾਓ ਜੀ, ਮਤਲਬ ਇੰਨੀ।
ਫੇਸ ਦੇਖ ਹਨਾ, ਛੋਟਾ ਜਿਹਾ ਫੇਸ ਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਠ ਦੇ ਵਿੱਚ ਫੁੱਲ ਫੁੱਲ ਬਰੀਡ ਵਾਲਾ।
ਹਾਂਜੀ ਹਾਂਜੀ।
ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਬਾਕੀ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਬੰਨ੍ਹ ਦੇ ਬਾਈ। ਤੇ ਚਵਾਈ ਚੂਈ ਕਿਵੇਂ ਆ?
ਹਾਂਜੀ।
ਚਵਾਈ
ਮੈਂ ਕਿਹਾ ਜਿਵੇਂ ਮਰਜ਼ੀ ਭਾਵੇਂ ਖੁੱਲੀ ਛੱਡ ਕੇ ਚੋਲੇ ਜੀ ਕੋਈ, ਆਪਾਂ ਦਿਖਾ ਦੇਣੇ ਜੀ ਕੋਈ,
ਲੈ ਬਾਈ ਮਾਰ ਕੇ ਦਿਖਾ ਦੇ ਧਾਰਾਂ। ਠੀਕ ਹੈ ਬਾਈ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ, ਚਾਹੇ ਖੁੱਲੀ ਛੱਡ ਕੇ।
ਭਾਵੇਂ ਨਿਆਣਾ ਪਾਓ ਨਾ ਪਾਓ, ਜਿੱਧਰ ਦੀ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ, ਆਏ ਕੋਈ ਚੱਕਰ ਨਹੀਂ ਜੀ।
ਠੀਕ ਆ, ਕਹਿਣਾ ਕੁਛ ਨਹੀਂ ਹੈ। ਲੈ ਬਾਈ ਠੰਡੀ ਤਾਂ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ।
ਕਿਆ ਬਾਤ, ਧਾਰਾ ਮਾਰ ਦੇ ਬਾਈ, ਬਾਹਲੀ ਠੰਡੀ ਆ ਯਾਰ ਹਨਾ।
ਕੋਈ ਚੱਕਰ ਨਹੀਂ, ਧਾਰਾ ਮਾਰ ਦੇਣੀ ਜੀ। ਲਓ ਜੀ,
ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਕੋਈ ਮੁੱਲ ਨਹੀਂ ਰੱਖਿਆ। ਲੈ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ ਆ ਕਰਮ ਵਾਲੀ ਦਾ, ਇੱਕ ਨੰਬਰ। ਕਿਆ ਬਾਤ ਆ ਬਾਈ। ਮਗਰਲੇ ਥਾਂ ਚੋਂ ਚੈੱਕ ਕਰ ਲਓ ਚਵਾਈ, ਇੱਕ ਨੰਬਰ ਆ ਬਾਈ, ਪੂਰੀ ਨਿਬੜਦੀ ਆ ਚਵਾਈ ਤੱਕ ਨਹੀਂ।
ਬਹੁਤ ਭੋਲੀ ਹੈ, ਜਿੰਨੀ ਵੀ ਕਹਦੀ ਆਪਣਾ ਜਵਾਕ ਚੋਈ ਜਾਣੀ ਜੀ,
ਸਹੀ ਗੱਲ ਆ ਬਾਈ। ਤੇ ਮੁੱਲ ਵੀ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਜਿੰਨੀ ਮਰਜ਼ੀ ਠੰਡੀ ਠੁੰਡੀ ਦਾ ਕੋਈ ਚੱਕਰ ਹੀ ਨਹੀਂ ਗਈ।
ਲੇਵਾ ਇੱਕ ਨੰਬਰ, ਠੰਡੀ ਫੁੱਲ, ਫੁੱਲ ਬਰੀਡ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਆਪਣੇ ਘਰ ਦੀਆਂ ਬੜਾ ਇੱਧਰ ਵੀ ਭਾਵੇਂ ਦਿਖਾ ਦੀ।
ਧੰਨਵਾਦ। ਠੀਕ ਆ ਬਾਈ।